ਉਹ ਲੈ ਗਿਆ ਬਾਈ ਪ੍ਰੀਤੀ, ਉਹ ਉਧਰ ਬੈਠਾ ਸੀ ਸਾਈਡ ਤੇ। ਉਹ ਦੇਖੋ ਬਈ, ਪਹਿਲਾਂ ਮੈਂ ਸਵਾਲ ਪਾਉਣ ਲੱਗਿਆ ਮੁੰਡਿਆਂ ਨੂੰ। ਕੀ ਕਰਨਾ ਹੈ? 1, 2, 3, 4, ਠੀਕ ਹੈ। ਇੱਕ ਇੱਟ ਹੈ, ਇੱਥੇ ਦੋ ਪਈਆਂ ਨੇ, ਇੱਥੇ ਤਿੰਨ ਨੇ, ਇੱਥੇ ਚਾਰ ਨੇ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਹੈ? ਆਪਾਂ ਇਹਦਾ ਉਲਟਾ ਕਰਨਾ, 1, 2, 3, 4, ਇਦਾਂ ਕਰਨਾ। ਇਹਦੇ ਵਿੱਚੋਂ ਆਪਾਂ ਨੇ ਤਿੰਨ ਇੱਟਾਂ ਹਿਲਾਉਣੀਆਂ ਨੇ, ਠੀਕ ਹੈ। ਜਿਹੜੀਆਂ ਮਰਜ਼ੀ ਤਿੰਨ ਇੱਟਾਂ ਹਿਲਾਉਣੀਆਂ ਨੇ। ਇੱਧਰ ਨੂੰ ਵੀ ਜੋ ਹੁਣ ਐ ਬਣਿਆ ਹੋਇਆ ਨਾ, 1, 2, 3, 4, ਇਹ ਪੁੱਠਾ ਬਣਨਾ ਚਾਹੀਦਾ। 1, 2, 3, 4, ਤਿੰਨ ਇੱਟਾਂ ਹਿਲਾਉਣੀਆਂ ਨੇ, ਜਿਹੜੀਆਂ ਮਰਜ਼ੀ ਹਿਲਾਓ। ਚਲੋ ਵੀ, ਪਹਿਲਾਂ ਤੁਹਾਡੀ ਵਾਰੀ ਹੈ। ਲਾ ਦਿਮਾਗ ਮਾੜਾ ਜਿਹਾ। ਹੁਣ ਇਹਨਾਂ ਜ਼ੋਰ ਤਾਂ ਦੇਖ ਲਿਆ ਆਪਾਂ ਨੇ ਚੌਕੇ ਛੱਕਿਆਂ ਵਾਲਾ, ਮਾੜਾ ਜਿਹਾ ਇਹਨਾਂ ਦਾ ਦਿਮਾਗ ਵੀ ਦੇਖ ਲਈਏ ਕਿੰਨਾ ਕਾ।
ਇਹ ਕੱਢ ਕੇ
ਤਿੰਨ ਇੱਟਾਂ ਹਿਲਾਉਣੀਆਂ ਨੇ ਬਸ, ਐਂ ਧਿਆਨ ਰੱਖਿਓ ਮਾੜਾ ਜਿਹਾ। ਹੈ, ਦੋ ਚੱਕ ਲੀਆਂ, ਇੱਕ ਹੋਰ ਚੱਕਣੀ ਆ, ਇੱਕ ਇੱਟ ਹੋਰ ਚੱਕਣੀ ਆ। ਕਿੰਨੀਆਂ ਹੋ ਗਈਆਂ ਹੈ? ਇਹ ਤਾਂ ਕੋਈ ਗੱਲਬਾਤ ਨਹੀਂ ਬਣੀ ਹੈਗੀ। ਆਹ ਉਹਦੇ ਚਾਰ ਨਹੀਂ ਹੋਈਆਂ, ਉੱਥੇ ਇੱਕ ਨਹੀਂ ਹੋਈ ਹੈਗੀ, ਠੀਕ ਹੈ। ਇੱਥੇ ਇੱਕ ਕਰਨੀ ਅੱਗੇ, ਸਮਝ ਲੱਗੀ ਨਾ? ਇੱਥੇ ਇੱਕ ਕਰਨੀ ਅੱਗੇ। ਖੜ ਜਾ, ਇਹ ਕਿੰਨੀਆਂ ਨੇ ਉਧਰੋਂ ਤੁਸੀਂ ਨਾ?
ਉੱਥੇ ਇੱਕ ਕਰਨੀ ਸੀ ਅੱਗੇ।
ਹਾਂ, ਇੱਥੇ ਰੱਖ ਦੇ। ਨਾ ਨਾ, ਇੱਥੇ ਇੱਥੇ। ਆ ਲਓ ਜੀ, ਦੁਬਾਰੇ ਆਪਣਾ ਸਵਾਲ ਹੋ ਗਿਆ ਇਦਾਂ, ਠੀਕ ਹੈ। 1, 2, 3, 4। ਚੱਲ ਬਈ ਆਪਣੇ, ਹੁਣ ਤੇਰੀ ਵਾਰੀ ਆ। ਛੱਕੇ ਚੌਕੇ ਤੂੰ ਬਹੁਤ ਲਾਉਣਾ, ਠੀਕ ਹੈ, ਲੋਕਾਂ ਨੂੰ।
ਦਿਮਾਗ ਲੱਗ ਨਹੀਂ ਰਿਹਾ ਯਾਰ।
ਸੋ ਦਿਮਾਗ ਲਾ ਕੇ ਦਿਖਾ ਅੱਜ ਤੇਰੇ 'ਚ ਕਿੰਨਾ ਕੁ ਦਿਮਾਗ ਆ। ਤਿੰਨ ਇੱਟਾਂ ਲਾਉਣੀਆਂ ਨੇ ਬਸ, ਧਿਆਨ ਰੱਖੀ ਮਾੜਾ ਜਿਹਾ।
ਗੋਲ
500 ਰੁਪਏ ਦਾ ਉਹ ਹੈ ਕਿ ਸੋਚੇ
500 ਰੁਪਏ, ਮੈਂ ਤਾਂ ਹੀ ਤਾਂ ਟਾਈਮ ਲਾ ਰਿਹਾ ਮੈਂ ਵੀ ਬਣ ਜੇ 500।
500 ਰੁਪਏ ਨਾ, ਮੈਂ 500 ਰੁਪਏ। ਤਿੰਨ ਇੱਟਾਂ ਲਾ ਕੇ 500 ਰੁਪਏ ਲੈਣਾ, ਹੋਰ ਕੀ ਕਰਨਾ? ਤਿੰਨ ਇੱਟਾਂ ਲਾਉਣੀਆਂ ਨੇ, 500 ਰੁਪਏ ਮਿਲਣਾ।
ਤਿੰਨ ਇੱਟਾਂ ਆਉਣੀਆਂ ਨੇ।
1 2 3 4 4 3 2 1।
1, 2, 3, 4, ਉਲਟਾ ਕਰਨਾ ਇਹ। 1, 2, 3, 4, ਇਦਾਂ ਕਰਨਾ।
ਇੱਧਰ 4, ਉਧਰ 1।
ਜੇ ਤਿੰਨ ਦੇ ਤਿੰਨ ਉੱਧਰ ਰੱਖਦਾ ਮੈਂ,
ਜਿਵੇਂ ਮਰਜ਼ੀ ਕਰ, ਬਸ ਤਿੰਨ ਚੱਕ ਲੀਆਂ ਤੇ ਖਤਮ ਬਸ ਫਿਰ।
ਇੱਧਰ ਤਾਂ ਇੱਕ ਰਹਿ ਜੂਗੀ, ਉਹ ਇੱਕ ਦਾ ਫਰਕ ਫੇਰ ਰਹਿ ਜੂਗਾ।
ਹਾਂ, ਲਾਓ ਕਰਾ ਦਿਮਾਗ। ਦੋ ਨੂੰ ਹੱਥ ਪਾ ਲਿਆ।
ਇੱਕ ਰਹਿ ਗਈ ਹੁਣ,
ਹਾਂ, ਇੱਕ ਨੂੰ ਹੋਰ ਛੇੜਨਾ। ਇਹ ਕਿਹੜੀ ਕਿਹੜੀ ਮਰਜ਼ੀ ਛੇੜ ਲਾ।
ਉਲਝ ਗਿਆ ਕੰਮ,
ਉਹ ਇੱਥੇ ਤਿੰਨ ਹੋਣੇ ਚਾਹੀਦੇ ਨੇ, ਇੱਥੇ ਦੋ, ਆ ਇੱਥੇ, ਆ ਇੱਥੇ, ਇਦਾਂ ਹੋਣਾ ਚਾਹੀਦਾ।
ਐ ਬਣ ਗਿਆ ਕੰਮ ਹਨਾ,
ਹਾਂ, ਇਦਾਂ ਹੋਣਾ ਚਾਹੀਦਾ, ਜਿਵੇਂ ਮਰਜ਼ੀ ਆ ਦੇਖੋ। 1, 2, 3, 4, ਇਦਾਂ ਹੋਣਾ ਚਾਹੀਦਾ।
ਬਣ ਤਾਂ ਗਿਆ।
ਪਰ ਚਾਰ ਇੱਟਾਂ ਛੇੜਦੇ ਨਾ ਆਪਾਂ ਨੇ, ਚਾਰ ਨਹੀਂ ਛੇੜਨੀਆਂ, ਛੇੜਨੀਆਂ ਤਿੰਨ ਨੇ।
ਛੇੜਨੀਆਂ ਤਿੰਨ ਨੇ,
ਆ ਉੱਥੇ ਰੱਖਦੇ ਦੋਵੇਂ।
ਕੋਈ ਨਹੀਂ ਸਰ।
ਚੱਲ ਗੋਲਡੀ, ਤੂੰ ਲਾ ਦਿਮਾਗ ਹੁਣ। ਲੈ ਵੀ ਕਬੱਡੀ ਦਾ ਪਲੇਅਰ ਆ ਗਿਆ, ਕਬੱਡੀ ਦਾ ਸ਼ੌਕੀਨ ਆ ਪੂਰਾ ਇਹ, ਪਿੰਕੇ ਜਰਗ ਵਾਲੇ ਦਾ ਫੈਨ ਆ ਪੂਰਾ। ਦੇਖਦੇ ਆ ਗੋਲਡੀ ਦਿਮਾਗ ਲਾਊ ਲੱਗਦਾ। ਅਸੀਂ ਇੱਕ ਛੇੜਦੀ ਬਾਈ।
ਤਿੰਨ ਹੋ ਗਈਆਂ।
ਹਾਂ, ਦੋ ਇੱਟਾਂ ਹੋਰ ਛੇੜਨੀਆਂ ਨੇ। ਆ ਚਾਰ ਤਾਂ ਪਿਛਲੀ ਲਾਈਨ ਬਣ ਗਈ, ਆ ਦੂਜੀ ਲਾਈਨ ਵੀ ਬਣ ਗਈ, ਤਿੰਨ। ਅੱਗੇ ਦੋ, ਉੱਥੇ ਇੱਕ ਹੋਣੀ ਚਾਹੀਦੀ ਆ। ਇੱਟਾਂ ਦੋ ਹੀ ਛੇੜਨੀਆਂ ਨੇ ਬਸ। ਆਹ ਰਹਿ ਗਈ ਤੇਰੀ ਲੱਗਦੀ ਇੱਕ।
ਆਹ ਹਲੇ ਮੈਂ ਰੱਖੀ ਹੈ ਯਾਰ,
ਅੱਛਾ ਅੱਛਾ, ਰੱਖ ਰੱਖ, ਠੀਕ ਆ। ਲੈ ਵੀ ਦੇਖ ਰਹੇ ਗੋਲਡੀ ਕਿੱਥੇ ਰੱਖੂਗਾ ਇਹ ਇੱਟਾਂ ਲਈ ਫਿਰਦਾ, ਘਰੇ ਨਾ ਲੈ ਜੀ ਕਿਤੇ।
ਦੁਬਾਰਾ ਰੱਖ ਰਿਹਾ ਵੀਰੇ।
ਸਾਰਾ ਦੁਬਾਰੇ ਰੱਖ ਰਿਹਾ। ਚੱਲ ਦੁਬਾਰੇ ਰੱਖ ਦਿਆ ਬਾਈ ਇਹਨੇ, ਹੁਣ ਸ਼ੁਰੂ ਤੋਂ ਲੱਗੂਗਾ ਦੁਬਾਰੇ, ਤਿੰਨ ਇੱਟਾਂ ਛੇੜੂਗਾ ਹੁਣ ਦੁਬਾਰੇ।
ਲਾ ਗੋਲਡੀ ਦਿਮਾਗ ਆ, ਕਬੱਡੀਆਂ ਦਾ ਦਿਮਾਗ ਬਹੁਤ ਤੇਜ਼ ਹੁੰਦਾ, ਕਾਜੂ ਬਦਾਮ ਖਾ ਖਾ ਕੇ। ਦੋ ਚੱਕ ਲੀਆਂ, ਚੱਕ ਕੇ ਪਰੇ ਲੈ ਜਾਂਦਾ। ਅੱਛਾ, ਇੱਕ ਸੇੜ ਦੀ।
ਇਹ ਤਾਂ ਮੈਂ ਰੱਖ
ਇਹ ਹੁਣ ਇਹਦਾ ਕੀ ਕਰਾਂਗੇ? ਨਹੀਂ ਨਹੀਂ ਨਹੀਂ, ਚਾਰ ਵਾਰ ਛਿੱਲ ਗਿਆ ਨਾ, ਫਿਰ ਤਿੰਨ ਵਾਰ ਛੇੜਨਾ। ਚਲ ਕੋਈ ਨਹੀਂ, ਮੈਂ ਦੱਸ ਦਿੰਦਾ ਯਾਰ, ਠੀਕ ਆ। ਲੈ ਇੱਧਰ ਕਰੀ ਮਾੜੀ ਜੀ। ਹਾਂ, ਇੱਥੇ ਰੱਖ ਦੇ। ਚਾਰ
ਪੂਰੇ ਰੱਖ ਦੇ।
ਇੱਥੇ ਰੱਖ ਦੇ। ਆ ਤਿੰਨ ਹੋ ਗਈਆਂ ਇੱਦਾਂ। ਆ ਲਓ ਬਈ, ਠੀਕ ਹੈ। ਹੋਰ ਦੇਖ ਲਓ, ਕੋਈ ਲਾਉਣਾ ਹੋਵੇ ਕਿਸੇ ਨੇ ਦਿਮਾਗ। ਲੈ ਪ੍ਰੀਤੀ ਐਸ ਪਾਸੇ ਉੱਠ ਕੇ ਕਹਿੰਦਾ ਮੈਂ ਬਣਾਉਂਗਾ।
ਓਏ ਹਾਂ ਓਏ,
ਉਹ ਛੇੜਦਾ, ਉਹ ਲੈ ਗਿਆ ਬਈ ਪ੍ਰੀਤੀ। ਉਹ ਉਧਰ ਬੈਠਾ ਸੀ ਸਾਈਡ ਤੇ, ਉਧਰ ਬੈਠਾ, ਉਧਰ ਬੈਠਾ, ਹਿਸਾਬ ਲਗਾ ਰਿਹਾ ਕਦੋਂ ਦਾ। ਪਹਿਲਾਂ ਮੈਂ ਕਿਹਾ ਵੀਡੀਓ ਚ ਆਇਆ, ਨਹੀਂ ਆਇਆ। ਆ ਦੇਖੋ, ਇਦਾਂ ਹੀ ਬਣਨਾ ਸੀਗਾ। 1, 2, 3, 4।
ਸਹੀ ਗੱਲ।
ਕਮਾਲ ਕਰਦੇ ਆ। ਥਾਪੀ ਲੈ ਲਾ ਬਈ, ਥਾਪੀ। ਆ 500 ਰੁਪਏ ਮਿਲ ਗਿਆ ਬਈ ਮੁੰਡੇ ਨੂੰ, 500 ਰੁਪਏ ਮਿਲ ਗਿਆ। ਫੋਟੋ ਖਿਚਾਓਗੇ? ਅੱਛਾ, ਫੋਟੋ। 500 ਰੁਪਏ ਮਿਲ ਗਿਆ ਬਈ, 500 ਰੁਪਏ ਮਿਲ ਗਿਆ, ਠੀਕ ਹੈ।
ਮੋਬਾਈਲ ਦੀ।